ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਆ ਮੋਗੇ ਨੂੰ ਤੇ ਉੱਥੇ ਅੱਜ ਆਪਾਂ ਨੂੰ ਮਿਲਣੇ ਆ ਸਰਟੀਫਿਕੇਟ। ਸਾਡੀ ਜਿਹੜੀ ਟ੍ਰੇਨਿੰਗ ਸੀ, ਖਤਮ ਹੋ ਚੁੱਕੀ ਆ ਤੇ ਅੱਜ ਇੱਥੇ ਪੈਲਸ ਦੇ ਵਿੱਚ ਪ੍ਰੋਗਰਾਮ ਆ ਰੱਖਿਆ ਹੋਇਆ ਤੇ ਬਾਕੀ ਕੁਛ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣੀਆਂ ਤੇ ਉਹ ਨਿਯੁਕਤੀ ਪੱਤਰ ਦਿੱਤੇ ਜਾਣੇ ਅੱਜ ਸਰਕਾਰ ਵੱਲੋਂ। ਹਾਂਜੀ, ਆਪਾਂ ਪੈਲਸ ਦੇ ਵਿੱਚ ਪਹੁੰਚ ਚੁੱਕੇ ਹਾਂ। ਸਾਡੀ ਜਿਹੜੀ ਸਾਰੀ ਟੀਮ ਸੀ, ਉਹ ਵੀ ਇੱਥੇ ਪਹੁੰਚ ਚੁੱਕੀ ਆ, ਗਰੁੱਪ ਮੈਂਬਰ। ਇੱਥੇ ਸਾਰੇ ਅਫੀਸਰ ਸਾਹਿਬਾਨ ਪਹੁੰਚ ਰਹੇ ਆ।
ਤੁਹਾਡੇ ਕਰਾਂ ਕੀ ਮਾਨ ਸਤਿਕਾਰ ਐਸੇ, ਵਫਾਦਾਰ ਤੇ ਧਰਮ ਇਮਾਨ ਵਾਲੇ, ਆਏ ਵੀਰ ਦਿਲਦਾਰ ਕਿਸਾਨ ਐਸੇ।
ਸਾਰਾ ਜਿਹੜਾ ਖਾਣ ਪੀਣ ਦਾ ਪ੍ਰਬੰਧ ਆ, ਉਹ ਵੀ ਹੈਗਾ ਇੱਥੇ। ਪੂਰੀ ਤਰ੍ਹਾਂ ਨਾਲ ਸਾਰਾ ਪ੍ਰਬੰਧ ਕੀਤਾ ਹੋਇਆ ਬਹੁਤ ਵਧੀਆ ਤਰੀਕੇ ਦੇ ਨਾਲ।
ਬਹੁਤ ਹੀ ਸਤਿਕਾਰਯੋਗ ਜਿਹੜੇ ਆਪਣੀ ਹਰ ਗਮੀ ਖੁਸ਼ੀ ਦੇ ਵਿੱਚ ਇੱਥੇ ਪਹੁੰਚ ਰਹੇ ਨੇ ਹਰੀ ਘੜੀ, ਮਾਨਯੋਗ ਐਮਐਲਏ ਸਾਹਿਬ, ਉਹ ਇੱਥੇ ਪਹੁੰਚ ਚੁੱਕੇ ਹੈ। ਮੈਂ ਸਾਰੇ ਕਿਸਾਨ ਵੀਰਾਂ ਵੱਲੋਂ, ਮਾਨਯੋਗ ਬਰਾੜ ਸਾਹਿਬ ਸਰਦਾਰ ਜਸਵਿੰਦਰ ਸਿੰਘ ਵੱਲੋਂ, ਸਾਡੀ ਖੇਤੀਬਾੜੀ ਟੀਮ
ਸੋ ਮੈਂ ਆਪਣੀ ਗੱਲ ਨੂੰ ਅੱਗੇ ਵਧਾਉਂਦਾ, ਆਪਾਂ ਇਹ ਗੱਲ ਕਰਦੇ ਹਾਂ। ਧੰਨਵਾਦ ਹੈ। ਸੋ ਸਾਰੀ ਸੰਗਤ ਦਾ ਫੇਰ ਰੋਜ਼ ਧੰਨਵਾਦ ਕਰਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਨੂੰ ਪੈਲਸ ਵਾਲੇ ਵੀਰਾਂ ਨੇ, ਦਿਲਬਾਗ ਜੀ ਨੇ ਤੇ ਵਿੱਕੀ ਜੀ ਨੇ ਸਾਨੂੰ ਫ੍ਰੀ ਦਿੱਤਾ। ਜਦੋਂ ਉਹਨਾਂ ਨੂੰ ਦੱਸਿਆ ਕਿ ਅਸੀਂ ਆਹ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ, ਉਹ ਕਹਿੰਦੇ ਵੀ ਤੁਹਾਡੇ ਤੋਂ ਕੋਈ ਪੈਸਾ ਨਹੀਂ ਲਵਾਂਗੇ। ਸਾਨੂੰ ਇਸ ਪਰਪਸ ਵਾਸਤੇ ਕੋਈ ਪੈਸਾ ਸਰਕਾਰ ਵੱਲੋਂ ਨਹੀਂ ਆਇਆ। ਔਰ ਘਾਡਾ ਕੰਪਨੀ, ਜਿਹੜੀ ਨਾਮਵਰ ਕੰਪਨੀ ਹੈ, ਉਹਨਾਂ ਦਾ EMPLOYEES ਮੇਰੇ ਕੋਲੇ ਬੈਠੇ ਸੀ। ਉਹ ਕਹਿੰਦੇ ਵੀ ਜੇ ਤੁਸੀਂ ਇਹ ਪ੍ਰੋਗਰਾਮ ਕਰਨਾ ਚਾਹੁੰਦੇ ਆ ਤਾਂ ਚਾਹ ਪਾਣੀ ਦਾ ਜਿਹੜਾ ਖਰਚਾ ਉਹ ਅਸੀਂ ਕਰ ਦਿਆਂਗੇ। ਸੋ ਘਾਡਾ ਕੰਪਨੀ ਨੇ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ। ਔਰ ਸ਼ਾਇਦ ਭੁਲੇਖਾ ਇਹ ਪੈਂਦਾ ਸੀ ਵੀ ਸ਼ਾਇਦ ਘਾਡਾ ਕੰਪਨੀ ਵਾਲੇ ਇਹ ਸਰਵਿਸ ਜਾਂ ਦੇ ਰਹੇ ਆ ਨੌਕਰੀਆਂ। ਵੀਰੋ, ਇਹ ਪੱਕੀਆਂ ਨੌਕਰੀਆਂ, ਸਰਕਾਰੀ ਨੌਕਰੀਆਂ।
ਔਰ ਜਿਸ ਹਿਸਾਬ ਨਾਲ ਉਹਨਾਂ ਦੀ ਐਜੂਕੇਸ਼ਨ ਹੈ, ਉਸ ਹਿਸਾਬ ਨਾਲ ਨੌਕਰੀਆਂ ਜਿਹੜੀਆਂ ਅੱਜ ਆਪਾਂ ਡੀ ਕਲਾਸ ਦੇ ਵਿੱਚ ਦਰਜਾ 4 'ਚ ਉਹਨਾਂ ਨੂੰ ਐਂਟਰੀ ਕੀਤੀ ਹੈ। ਜਿਵੇਂ ਜਿਵੇਂ ਉਹ ਪੜ੍ਹਾਈ ਕਰਨਗੇ ਔਰ ਨੌਕਰੀਆਂ ਪ੍ਰਮੋਸ਼ਨ ਵਾਲੀਆਂ, ਜ਼ਿਆਦਾਤਰ ਬੇਲਦਾਰ ਤੋਂ ਲੈ ਕੇ ਪ੍ਰਮੋਟ ਹੋ ਕੇ ਸਬ ਇੰਸਪੈਕਟਰ, ਸਬ ਇੰਸਪੈਕਟਰ ਤੋਂ ਅਫਸਰ ਤੱਕ ਦੀ ਜਿਹੜੀ ਹੈ ਪ੍ਰਮੋਸ਼ਨ ਇਸ ਕੈਟਾਗਰੀ ਦੇ ਵਿੱਚ ਹੈਗੀ ਹੈ। ਸੋ ਮੈਂ ਅੱਜ ਜਿੱਥੇ ਆਪਾਂ 32 ਸਾਡੇ ਜਿਹੜੇ ਬੱਚੇ ਆ, ਉਹਨਾਂ ਦੀ ਮੇਰੇ ਕੋਲ ਲਿਸਟ ਆਈ ਹੈ, ਉਹਦੇ ਚੋਂ 20 ਬੱਚਿਆਂ ਨੂੰ ਅਸੀਂ ਅੱਜ ਨੌਕਰੀਆਂ ਦੇ ਰਹੇ ਹਾਂ। 12 ਬੱਚਿਆਂ ਦੇ 12 ਜਿਹੜੇ ਕੇਸ ਆ, ਉਹਦੇ 'ਚ ਕੁਝ ਕੁ ਉਮਰ ਵੱਧ ਹੈ, ਕੁਝ ਕੁ ਦੀ ਉਮਰ ਘੱਟ ਹੈ, ਕੁਝ ਕੁ ਜਿਹੜੇ ਲੜਕੀਆਂ ਵਿਆਹੀਆਂ ਗਈਆਂ, ਉਹ ਡਿਪੈਂਡੈਂਟ ਨਹੀਂ ਰਹਿ ਜਾਂਦੀਆਂ ਜਦੋਂ ਲੜਕੀ ਵਿਆਹੀ ਜਾਂਦੀ ਹੈ, ਉਹ ਕੇਸ ਹੈ। ਉਹਨਾਂ ਨੂੰ ਅਸੀਂ ਡੀਸੀ ਸਾਹਿਬ ਦੇ ਰਾਹੀਂ ਤੁਹਾਡੇ ਹੱਕ ਦੇ ਵਿੱਚ ਲਿਖ ਕੇ ਵੀ ਇਹਨਾਂ ਦੀ ਉਮਰ ਵੱਡੀ ਹੋ ਗਈ, ਇਹ ਉਮਰ ਦੇ ਵਿੱਚ ਰਿਲੈਕਸੇਸ਼ਨ ਦਿੱਤੀ ਜਾਵੇ ਔਰ ਜਿਹੜੇ ਲੜਕੀ ਵਿਆਹੀ ਗਈ ਹੈ ਤਾਂ ਉਹਨੂੰ ਵੀ ਬਣਦਾ ਹੱਕ ਜਿਹੜਾ ਹੈਗਾ ਉਹ ਦਿੱਤਾ ਜਾਵੇ। ਉਹ ਰਿਲੈਕਸੇਸ਼ਨ ਅਸੀਂ ਸਰਕਾਰ ਤੋਂ ਲੈ ਕੇ ਉਹਨਾਂ ਨੂੰ ਵੀ ਅੱਗੇ ਨੌਕਰੀਆਂ ਜਿਹੜੀਆਂ ਉਹ ਦੇਵਾਂਗੇ। ਹਾਲ ਦੀ ਘੜੀ ਅੱਜ ਆਪਾਂ 20 ਨੌਕਰੀਆਂ ਦੇ ਰਹੇ ਹਾਂ। ਉਸ ਤੋਂ ਇਲਾਵਾ ਡੀਸੀ ਸਾਹਿਬ ਅਸੀਂ ਟ੍ਰੇਨਿੰਗ ਦਿੱਤੀ ਹੈ ਇੱਕ ਹਫ਼ਤੇ ਦੀ, ਸਕਿੱਲ ਟ੍ਰੇਨਿੰਗ, ਜਿਹਨੂੰ ਕਿਸਾਨਾਂ ਨੇ ਆਪ ਕਿੱਤਾ ਮੁਖੀ ਬੀਬੀਆਂ ਨੂੰ ਸਾਰੇ ਤਰ੍ਹਾਂ ਦੇ ਸਹਾਇਕ ਧੰਦੇ ਅਪਣਾਉਣ ਵਾਸਤੇ 30 ਬੀਬੀਆਂ ਸਾਡੇ ਕੋਲੇ ਕੈਂਡੀਡੇਟ ਇੱਥੇ ਹੈਗੇ ਆ, ਉਹਨਾਂ ਨੂੰ ਅਸੀਂ ਸਰਟੀਫਿਕੇਟ ਵੀ ਤੁਹਾਡੇ ਰਾਹੀਂ ਅੱਜ ਅਸੀਂ ਡਿਸਟਰੀਬਿਊਟ ਕਰਨੇ ਆ। ਸੋ ਮੈਂ ਬਹੁਤਾ ਨਾ ਲੰਮਾ ਸਮਾਂ ਲੈਂਦਾ ਹੋਇਆ, ਕਿਉਂਕਿ ਸਮਾਂ ਬਹੁਤ ਹੋ ਗਿਆ, 2 ਵਜੇ ਤੋਂ ਆਪਾਂ ਬੈਠੇ ਆ, ਔਰ ਡੀਸੀ ਸਾਹਿਬ ਨੇ ਵੀ ਸਮੇਂ ਦੀ ਮਜਬੂਰੀ ਕਰਕੇ ਆਪਣਾ ਭਾਸ਼ਣ ਜਿਹੜਾ ਉਹ ਕਹਿੰਦੇ ਵੀ ਮੈਨੂੰ ਬੋਲਣ ਦੀ ਨਾ ਸਮਾਂ ਦਿੱਤਾ ਜਾਵੇ, ਮੈਂ ਨਹੀਂ ਬੋਲਦਾ। ਹੁਣ ਕੇਵਲ ਦੋਨੇ ਐਮਐਲਏ ਸਾਹਿਬਾਨ ਤੁਹਾਡੇ ਨਾਲ ਸੰਬੋਧਨ ਹੋਣਗੇ। ਮੈਂ ਬਾਕੀ ਸੱਜਣਾਂ ਤੋਂ ਹੱਥ ਜੋੜ ਕੇ ਇਸ ਗੱਲ ਦੀ ਵੀ ਮਾਫੀ ਮੰਗੂੰਗਾ ਕਿ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਅਸੀਂ ਇਹ ਜਿਹੜਾ ਪ੍ਰੋਗਰਾਮ ਹੈ ਟਾਈਮਲੀ ਸਮਾਪਤ ਕਰਨਾ ਹੈ। ਸੋ ਜਦੋਂ ਆਪਾਂ ਇੱਥੇ ਇਹ ਪ੍ਰੋਗਰਾਮ ਨਿਯੁਕਤੀ ਪੱਤਰ ਵੰਡਾਂਗੇ, ਉੱਪਰ ਜਿਹੜੇ ਨਿਯੁਕਤੀ ਪੱਤਰ ਦੇਣੇ ਆ ਉਹ ਕੈਂਡੀਡੇਟ ਆਉਣਗੇ, ਉਹ ਇੱਥੇ ਅਸੀਂ ਉੱਪਰ ਸਾਰੇ ਜਣੇ ਦੇਵਾਂਗੇ, ਔਰ ਜਿਹੜੇ ਟ੍ਰੇਨਿੰਗ ਵਾਲੇ ਸਰਟੀਫਿਕੇਟ ਹੈ ਉਹ ਨੀਚੇ ਸਾਰੇ ਖੜੇ ਹੋ ਜਾਣਗੇ ਤੇ ਨਾਲ ਸਾਡੇ ਪਤਵੰਤੇ ਸੱਜਣ ਪਲੱਸ ਕਿਸਾਨ ਯੂਨੀਅਨ ਦੇ ਜਿਹੜੇ ਨੁਮਾਇੰਦੇ ਆ, ਉਹ ਸਾਰੇ ਖੜੇ ਹੋ ਕੇ ਇੱਕ ਗਰੁੱਪ ਫੋਟੋ ਲਾਵਾਂਗੇ ਔਰ ਉਹ ਗਰੁੱਪ ਫੋਟੋ ਵੀ ਅੱਜ ਦੇ ਇਸ ਪ੍ਰੋਗਰਾਮ ਦੀ ਯਾਦਗਾਰੀ ਫੋਟੋ ਹੋਊਗੀ, ਜਿਹਨੂੰ ਆਪਾਂ ਮੀਡੀਆ ਦੇ ਵਿੱਚ ਵੀ ਦੇਵਾਂਗੇ ਔਰ ਕੋਸ਼ਿਸ਼ ਕਰਾਂਗੇ ਉਹਨੂੰ ਵੱਡੀ ਕਰਾ ਕੇ ਜਿੱਥੇ ਕਿਤੇ ਲੋੜ ਮਹਿਸੂਸ ਹੁੰਦੀ ਉੱਥੇ ਲਾਵਾਂਗੇ। ਸੋ ਇੰਨੀਆਂ ਹੀ ਬੇਨਤੀਆਂ ਦੇ ਨਾਲ ਮੈਂ ਸਾਰਿਆਂ ਦਾ ਫੇਰ ਧੰਨਵਾਦ ਕਰਦਾ ਹੋਇਆ ਖਿਮਾ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾੜੀ ਵੀ ਮਾਰਿਆ ਕਰੋ।
ਅਸੀਂ ਆਪਣੇ ਪੰਜਾਬ ਨੂੰ ਫਿਰ ਤੋਂ ਹੱਸਦਾ ਖੇਡਦਾ ਪੰਜਾਬ ਬਣਾਈਏ ਤੇ ਉਹਨੂੰ ਮੁੜ ਕੇ ਤਰੱਕੀ ਵਾਲੀ ਲੀਹ ਤੇ ਲੈ ਕੇ ਆਈਏ। ਉਸ ਦੇ ਤਹਿਤ ਸਾਡੇ ਕਿਸਾਨੀ ਅੰਦੋਲਨ ਵੇਲੇ ਜਿੰਨੇ ਵੀ ਕਿਸਾਨ ਵੀਰਾਂ ਦੇ ਪਰਿਵਾਰਾਂ ਨੇ ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਪਾਈਆਂ, ਅੱਜ ਉਹਨਾਂ ਦੇ 32 ਪਰਿਵਾਰਾਂ ਨੂੰ ਸਾਡੇ ਜ਼ਿਲ੍ਹੇ ਮੋਗੇ ਦੇ ਵਿੱਚ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਆ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ। ਸੋ ਮੈਂ ਸਾਡੇ ਸੀਐਮ ਸਾਹਿਬ ਤੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਧੰਨਵਾਦ ਕਰਦੀ ਹਾਂ ਤੇ ਸਾਡੇ ਸਾਰੀ ਕੈਬਨਿਟ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਪਰਿਵਾਰਾਂ ਬਾਰੇ ਸੋਚਿਆ। ਇਸੇ ਤਰ੍ਹਾਂ ਮੈਂ ਤਾਰੀਫ ਕਰੂੰਗੀ ਸਾਡੇ ਖੇਤੀਬਾੜੀ ਅਫਸਰ ਸਰਦਾਰ ਜਸਵਿੰਦਰ ਸਿੰਘ ਬਰਾੜ ਜੀ ਦੀ, ਕਿਉਂਕਿ ਜਦੋਂ ਤੋਂ ਉਹਨਾਂ ਨੇ ਅਹੁਦਾ ਸੰਭਾਲਿਆ ਸਾਡੇ ਮੋਗੇ ਜ਼ਿਲ੍ਹੇ ਦਾ, ਚਾਹੇ ਉਹ ਸਭ ਤੋਂ ਪਹਿਲੀ ਮਸ਼ੀਨ ਜਿਹੜੀ ਸੋਇਲ ਟੈਸਟਿੰਗ ਦੀ ਮੋਗੇ ਵਿਖੇ ਲੱਗੀ ਹੈ, ਪੂਰੇ ਪੰਜਾਬ ਦੇ ਵਿੱਚ ਪਹਿਲਾ ਜ਼ਿਲ੍ਹਾ ਬਣਿਆ ਸਾਡਾ ਮੋਗਾ ਜਿੱਥੇ ਮਸ਼ੀਨ ਲਗਾਈ ਗਈ ਹੈ, ਜਿਸ ਦੀ ਕੀਮਤ ਤਕਰੀਬਨ 1.5 ਕਰੋੜ ਰੁਪਈਆ ਸੀ। ਤੇ ਹੋਰ ਬਹੁਤ ਸਾਰੇ ਜਿਹੜੀ ਲੈਬ, ਆਧੁਨਿਕ ਲੈਬ ਤਿਆਰ ਕੀਤੀ ਗਈ ਹੈ ਸਾਡੇ ਕਿਸਾਨ ਵੀਰਾਂ ਦੇ ਲਈ, ਜਿਸ ਦੇ ਨਾਲ ਉਹਨਾਂ ਦੀ ਆਉਣ ਵਾਲੀ ਖੇਤੀ ਨੂੰ ਬਹੁਤ ਫਾਇਦਾ ਹੋਏਗਾ। ਸੋ ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗੀ। ਮੈਂ ਸਾਰਿਆਂ ਖੇਤੀਬਾੜੀ ਵਿਭਾਗ ਦਾ ਧੰਨਵਾਦ ਕਰਦੀ ਹਾਂ ਕਿ ਉਹ ਹਮੇਸ਼ਾ ਸਾਡੇ ਕਿਸਾਨ ਵੀਰਾਂ ਨੂੰ ਤਰੱਕੀਆਂ ਤੇ ਲਿਜਾਣ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਹੈ। 30 ਪਰਿਵਾਰਾਂ ਦੇ ਵਿੱਚੋਂ 20 ਪਰਿਵਾਰ ਜੋ ਇੱਥੇ ਪ੍ਰੈਜ਼ੈਂਟ ਨੇ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ, ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਪਰਿਵਾਰ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ। ਪਰਮਾਤਮਾ ਹਮੇਸ਼ਾ ਤੁਹਾਡੇ ਤੇ ਮਿਹਰ ਬਣਾ ਕੇ ਰੱਖਣ, ਇਹੀ ਕਹਿੰਦੀ ਹੋਈ ਤੁਹਾਡਾ ਸਾਰਿਆਂ ਦਾ ਫਿਰ ਤੋਂ ਧੰਨਵਾਦ ਕਰਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਧਰਮਕੋਟ ਦੇ ਐਮਐਲਏ ਸਰਦਾਰ ਦਵਿੰਦਰਜੀਤ ਸਿੰਘ ਜੀ ਲਾਡੀ ਢੌਂ ਸਾਹਿਬ, ਉਹ ਵੀ ਕਿਸਾਨੀ ਨੂੰ ਸਮਰਪਿਤ ਅੱਜ ਇਸ ਪ੍ਰੋਗਰਾਮ ਦੇ ਵਿੱਚ ਆਪਣੇ ਵਡਮੁੱਲੇ ਵਿਚਾਰ ਤੁਹਾਡੇ ਨਾਲ ਪੇਸ਼ ਕਰਨਗੇ। ਐਮਐਲਏ ਸਾਹਿਬ।
Agriculture ਆਫੀਸਰ ਮੋਗਾ ਸਰਦਾਰ ਜਸਵਿੰਦਰ ਸਿੰਘ ਜੀ ਬਰਾੜ, ਸਾਡੇ ਮੇਅਰ ਸਾਹਿਬ, ਚੇਅਰਮੈਨ ਸਾਹਿਬ, ਵੱਖ-ਵੱਖ ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ, ਵੱਖ-ਵੱਖ ਵਰਕਰ ਸਾਹਿਬਾਨ, ਸਾਡੇ ਮੀਡੀਆ ਵਾਲੇ, ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਯੁਕਤੀ ਪੱਤਰ ਮਿਲਣੇ ਨੇ, ਉਹਨਾਂ ਨੂੰ ਮੈਂ ਵਧਾਈ ਦਿੰਦਾ। ਤੇ ਜਿਵੇਂ ਸਾਡੇ ਚੀਫ ਸਾਹਿਬ ਨੇ ਕਿਹਾ ਕਿ ਇਕੱਲਾ ਇਹ ਨਹੀਂ ਕਿ ਜੇ ਅੱਜ ਸੇਵਾਦਾਰ ਦੀ ਨੌਕਰੀ ਮਿਲੀ ਹੈ ਤਾਂ ਉਹਨੇ ਇਕੱਲਾ ਸਾਰੀ ਉਮਰ ਸੇਵਾਦਾਰ ਹੀ ਰਹਿਣਾ। ਪੜ੍ਹ ਲਿਖ ਕੇ ਉਹਦੀ ਪ੍ਰਮੋਸ਼ਨਾਂ ਹੋਣੀਆਂ ਉਹਨਾਂ ਦੀਆਂ। ਇਹਦੇ ਉੱਤੇ ਹੋਰ ਵੀ ਬੜੇ ਅਹੁਦੇ ਨੇ, ਜਿਹੜੇ ਅਹੁਦੇ ਜਿਨ੍ਹਾਂ ਸੀਟਾਂ ਤੇ ਉਹ ਜਾ ਸਕਦੇ ਨੇ। ਸੋ ਇਸ ਕਰਕੇ ਇੱਥੋਂ ਇੱਕ ਸ਼ੁਰੂਆਤ ਆ ਤੁਹਾਡੀ ਜ਼ਿੰਦਗੀ ਦੀ, ਤੇ ਮੈਂ ਉਮੀਦ ਕਰਦਾ ਕਿ ਜਿੰਨੇ ਵੀ ਅੱਜ ਇਹ ਨਿਯੁਕਤੀ ਪੱਤਰ ਲੈ ਕੇ ਜਾਣਗੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਆਪਦਾ ਪੜ੍ਹ ਲਿਖ ਕੇ ਇਹ ਤੋਂ ਹੋਰ ਤਰੱਕੀਆਂ ਕਰਨਗੇ। ਮੈਂ ਇੱਥੇ ਅੱਜ ਇਸ ਮੌਕੇ ਤੇ ਸਾਡੇ ਜਿਹੜੇ ਚੀਫ ਐਗਰੀਕਲਚਰ ਜਿਹੜੇ ਅਫਸਰ ਨੇ ਇਸ ਜ਼ਿਲ੍ਹੇ ਦੇ, ਉਹਨਾਂ ਦੀ ਤਾਰੀਫ ਵੀ ਕਰਨੀ ਬਣਦੀ ਹੈ।
ਸਰਪੰਚ ਸਾਹਿਬ ਤਾਂ ਮੂਹਰੇ ਜਾ ਕੇ
ਪਿੱਛੇ, ਪਿੱਛੇ, ਪਿੱਛੇ।
ਸਪਨਾ ਦੇਵੀ ਪਿੰਡ ਅਜਿੱਤਵਾਲ, ਸੰਤੋਸ਼ ਕੁਮਾਰੀ ਅਜਿੱਤਵਾਲ, ਮਨਦੀਪ ਕੌਰ ਅਜਿੱਤਵਾਲ, ਕਮਲਜੀਤ ਕੌਰ ਜੀ ਅਜਿੱਤਵਾਲ ਤੋਂ, ਭਵਾਨੀ ਕੌਰ ਜੀ ਪਿੰਡ ਨਾਥੇਵਾਲਾ, ਜਸਪਾਲ ਸਿੰਘ ਜੀ ਨਾਥੇਵਾਲੇ ਤੋਂ, ਉਸ ਤੋਂ ਅੱਗੇ ਗੁਰਮੀਤ ਕੌਰ ਜੀ ਪਿੰਡ ਚੀਮਾ, ਈਸ਼ਾ ਜੀ ਪਿੰਡ ਫਤਿਹਗੜ੍ਹ ਕੋਟਕਣਾ।
ਚਲੋ ਕੋਈ ਗੱਲ ਨਹੀਂ, ਹੁਣ ਨਹੀਂ ਬਣ ਗਈ ਥੋੜੀ।
ਚਲੋ ਕੋਈ ਨਾ, कहीं तो उसकी वैल्यू है।
ਲਓ ਜੀ, ਹੁਣ ਅੱਜ ਸਾਡਾ ਪ੍ਰੋਗਰਾਮ ਖਤਮ ਹੋ ਗਿਆ। ਅੱਜ ਸਾਨੂੰ ਸਰਟੀਫਿਕੇਟ ਮਿਲ ਚੁੱਕੇ ਆ ਸਾਰੀ ਟੀਮ ਨੂੰ। ਡੀਸੀ ਸਾਹਿਬਾਨ ਆਏ ਸੀ, ਉਹਨਾਂ ਨੇ ਸਾਰੇ ਐਮਐਲਏ ਸਾਹਿਬ ਤੇ ਅਫੀਸਰ ਸਾਹਿਬ ਸਾਰਿਆਂ ਨੇ ਸਾਨੂੰ ਸਰਟੀਫਿਕੇਟ ਦਿੱਤੇ। ਹੁਣ ਸਾਡੀ ਵਾਪਸੀ ਆ।
ਅੱਜ ਸਾਡੀ ਵਾਪਸੀ।
ਸਾਰੀਆਂ ਭੈਣਾਂ ਦੁਬਾਰਾ ਫੇਰ ਮਿਲਾਂਗੇ ਕਿਸੇ ਹੋਰ ਟ੍ਰੇਨਿੰਗ ਦੇ ਵਿੱਚ।
ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਉਹਨਾਂ ਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। Okay, bye bye.
ਉਧਰਲੇ ਪਾਸੇ ਅਡਾਨੀ ਆ, ਦੂਸਰੀ ਸਾਈਡ ਅਡਾਨੀ ਦਾ ਸੈਲਰ ਆ ਗਿਆ। ਸੜਕ ਦੇ ਪਰਲੀ ਸਾਈਡ, ਇਧਰਲੀ ਸਾਈਡ ਸੀਗਾ ਪੈਲਸ ਤੇ ਇਧਰਲੇ ਪਾਸੇ ਪੈਲਸ, ਇੱਧਰ ਆ ਗਿਆ ਅਡਾਨੀ ਦਾ ਸੈਲਰ। ਤੇ ਆਪਾਂ ਚੱਲਦੇ ਹਾਂ ਪਰਲੇ ਪਾਸੇ ਤੇ ਬੱਸ ਕਿੱਧਰ ਹੀ, ਇੱਧਰ ਹੀ ਚੜਾਂਗੇ ਆਪਾਂ।